SWARAN PUNJAB NEWS ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਭਗਵਾਨ ਸ੍ਰੀ ਕ੍ਰਿਸ਼ਨ ਦੀ ਜਨਮ ਅਸ਼ਟਮੀ ਜਿਹੜੀ ਮਨਾਈ ਜਾ ਰਹੀ ਹੈ। ਅੱਜ ਪਹੁੰਚੇ ਹਾਂ ਪ੍ਰਾਚੀਨ ਸ਼ਿਵਾਲਾ ਮੰਦਿਰ ਦੇ ਵਿੱਚ, ਜਿੱਥੇ ਭਗਤ ਜਨਾਂ ਦਾ ਜਿਹੜਾ ਕਾਫੀ ਇਕੱਠ ਹੈ। ਔਰ ਪ੍ਰਾਚੀਨ ਸ਼ਿਵਾਲਾ ਮੰਦਿਰ ਦੀ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਦੇਵਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਸੁੰਦਰ ਸੁੰਦਰ ਜਿਹੜੀਆਂ ਲੜੀਆਂ ਦੇ ਨਾਲ ਸਜਾਇਆ ਗਿਆ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਮੰਦਿਰ ਆ ਉਹ ਜਿਹੜਾ ਬਹੁਤ ਤਰੀਕੇ ਨਾਲ ਜਿਹੜਾ ਸੁੰਦਰ ਤਰੀਕੇ ਨਾਲ ਸਜਾਇਆ ਗਿਆ। ਔਰ ਝਾਕੀਆਂ ਤੁਸੀਂ ਵੇਖ ਸਕਦੇ ਹੋ, ਜਿੱਥੇ ਭਗਵਾਨ ਸ੍ਰੀ ਕ੍ਰਿਸ਼ਨ ਜੀ ਦੇ ਸਰੂਪ ਔਰ ਜਿੱਥੇ ਭਗਵਾਨ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਪਾਰਬਤੀ ਜੀ ਨੂੰ ਔਰ ਅਨੇਕਾਂ ਜਿਹੜੇ ਜਿਹੜੇ ਦ੍ਰਿਸ਼ ਇੱਥੇ ਦਰਸਾਏ ਗਏ ਨੇ, ਆਪਾਂ ਦਰਸ਼ਨ ਵੀ ਕਰ ਲਏ ਨੇ। ਔਰ ਭਗਤ ਜਨਾਂ ਦੀਆਂ ਜਿਹੜੀਆਂ ਲਾਈਨਾਂ ਤੁਸੀਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਭਗਤ ਜਨ ਲਾਈਨਾਂ ਦੇ ਵਿੱਚ ਦਰਸ਼ਨ ਕਰ ਰਹੇ ਨੇ। ਔਰ ਅੱਜ ਇਸ ਮੌਕੇ ਤੇ ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਜੀ ਪਹੁੰਚੇ ਨੇ ਔਰ ਹਰਨਾਮਪੁਰੇ ਤੋਂ ਭਗਤ ਜੀ ਵੀ ਇੱਥੇ ਮੌਜੂਦ ਸੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਔਰ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਨਾਲ ਵੀ ਗੱਲ ਕਰ ਲੈਂਦੇ ਹਾਂ। ਜਿਹੜੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਜਿਹੜਾ ਕਿ ਅੱਜ ਪ੍ਰਾਚੀਨ ਸ਼ਿਵਾਲਾ ਮੰਦਿਰ ਜਿਹੜਾ ਕਿ ਬਹੁਤ ਹੀ ਸੁੰਦਰ ਤਰੀਕੇ ਨਾਲ ਦਰਸਾਇਆ ਗਿਆ ਔਰ ਜਿਹੜਾ ਸਜਾਇਆ ਗਿਆ। ਔਰ ਇੱਥੇ ਜਿਹੜੇ ਅੱਜ ਭਗਵਾਨ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਦੀਆਂ ਝੂਲਾ ਜਿਹੜਾ ਕਿ ਜਿੱਥੇ ਭਗਵਾਨ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਜਿਹੜੇ ਝੂਲਾ ਝੂਲਦੇ ਨੇ, ਉਸ ਤਰੀਕੇ ਦੇ ਨਾਲ ਭਗਤ ਜਨ ਕਿਸ ਤਰੀਕੇ ਨਾਲ ਇੱਥੇ ਪਹੁੰਚਦੇ ਨੇ ਔਰ ਅਨੇਕ ਦਰਸ਼ਨ ਕਰਦੇ ਨੇ। ਆਓ ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ ਔਰ ਦਰਸ਼ਨ ਵੀ ਕਰਦੇ ਹਾਂ।
ਅੱਜ ਪ੍ਰਾਚੀਨ ਸ਼ਿਵਾਲਾ ਮੰਦਿਰ ਪਹੁੰਚੇ ਸਾਹਨੇਵਾਲ, ਜੋ ਕਿ ਕ੍ਰਿਸ਼ਨ ਮਹਾਰਾਜ ਜੀ ਦੇ ਅੱਜ ਜਨਮ ਅਸ਼ਟਮੀ ਦੀ ਪੂਰੀ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਹਰ ਸਾਲ ਦੀ ਤਰ੍ਹਾਂ ਅੱਜ ਫਿਰ ਦੁਬਾਰਾ ਇਸ ਮੰਦਿਰ 'ਚ ਪਹੁੰਚੇ ਹਾਂ ਤੇ ਪ੍ਰਮਾਤਮਾ ਦੀ ਕਿਰਪਾ ਹੋ ਰਹੀ ਹੈ, ਪੂਰੀ ਸੰਗਤ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਪਹੁੰਚੀ ਹੈ ਤੇ ਜਨਮ ਅਸ਼ਟਮੀ ਮਨਾ ਰਹੇ ਹਾਂ। ਤੇ ਪੂਰੇ ਹਲਕੇ ਵਾਸੀਆਂ ਨੂੰ ਅੱਜ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈ।
ਅੱਜ ਦਾ ਦੇਖੋ ਜਿਹੜਾ ਪਵਿੱਤਰ ਤਿਉਹਾਰ ਆ, ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਮਨਾਇਆ ਜਾਂਦਾ, ਕ੍ਰਿਸ਼ਨ ਜਨਮ ਦੇ ਵਿੱਚ। ਅੱਜ ਦੇ ਦਿਹਾੜੇ ਨੂੰ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀਗਾ। ਉਹਨਾਂ ਨੇ ਇਸ ਧਰਤੀ ਦੇ ਉੱਤੇ ਜਨਮ ਲੈ ਕੇ ਪਾਪੀਆਂ ਦਾ ਨਾਸ਼ ਕੀਤਾ। ਕ੍ਰਿਸ਼ਨ ਜੀ ਦੇ ਜਨਮ ਦੇ ਵਿੱਚ ਸਾਨੂੰ ਸਭ ਤੋਂ ਵੱਡੀ ਸਿੱਖਿਆ ਮਿਲਦੀ ਆ ਕਿ ਆਦਮੀ ਨੂੰ ਹਰ ਰੋਜ਼ ਇੱਕ ਨਵੀਂ ਤੋਂ ਨਵੀਂ ਮੁਸੀਬਤ ਦੇ ਵਿੱਚੋਂ ਨਿਕਲਣਾ ਪੈਂਦਾ। ਤੁਸੀਂ ਦੇਖੋ, ਕ੍ਰਿਸ਼ਨ ਜੀ ਨੇ ਆਪਣੇ ਜਨਮ ਦੇ ਦੌਰਾਨ ਕਿਹੜੀ ਕਿਹੜੀ ਮੁਸੀਬਤ ਨਹੀਂ ਝੇਲੀ, ਕਿਹੜੇ ਕਿਹੜੇ ਰਾਖਸ਼ ਆਏ, ਕੀ ਕੀ ਚੀਜ਼ਾਂ ਆਈਆਂ, ਕਿੰਨਾ ਕਿੰਨਾ ਦਾ ਵੱਧ ਕੀਤਾ ਔਰ ਉਸ ਤੋਂ ਬਾਅਦ ਕੰਸ ਵੱਧ ਕਰਕੇ ਸ੍ਰਿਸ਼ਟੀ ਨੂੰ ਪਾਪ ਮੁਕਤ। ਬੋਲ ਸ਼ੰਕਰ ਭਗਵਾਨ ਕੀ ਜੈ।
ਅੱਜ ਸਾਡੇ ਮਹੰਤ ਗੁਲਾਬਦਾਸ ਜੀ ਹਰਨਾਮਪੁਰ ਡੇਰੇ ਤੋਂ ਇੱਥੇ ਸਪੈਸ਼ਲ ਪਹੁੰਚੇ ਨੇ। ਇੱਥੇ ਸਾਡੇ ਐਮਐਲਏ ਸਾਹਿਬ ਹਰਦੀਪ ਮੁੰਡੀਆਂ ਜੀ ਉਚੇਚੇ ਤੌਰ ਤੇ ਪਹੁੰਚੇ ਨੇ। ਇਹਨਾਂ ਸਭ ਦਾ ਸਾਨੂੰ ਪਿਆਰ ਬਣਿਆ ਰਹਿੰਦਾ ਵਾ, ਸੰਗਤ ਦਾ ਪਿਆਰ ਬਣਿਆ ਰਹਿੰਦਾ ਵਾ। ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਾਂਗੇ ਮੰਦਿਰ ਕਮੇਟੀ ਦਾ।
ਅੱਜ ਦਾ ਦਿਨ ਬਹੁਤ ਹੀ ਸ਼ੁਭ ਦਿਨ ਹੈ। ਕ੍ਰਿਸ਼ਨ ਜੀ ਦਾ ਜਨਮ ਅਸ਼ਟਮੀ ਮਨਾ ਰਹੇ ਹਾਂ ਅਸੀਂ। ਪ੍ਰਾਚੀਨ ਸ਼ਿਵਾਲਾ ਮੰਦਿਰ ਕਮੇਟੀ ਹਰ ਸਾਲ ਹੀ ਜਨਮ ਅਸ਼ਟਮੀ ਮਨਾਉਂਦੀ ਹੈ ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਮਤਲਬ ਕਿ ਸੰਗਤ ਇੱਥੇ ਦਰਸ਼ਨ ਕਰਨ ਆਉਂਦੀ ਹੈ, ਕਿਉਂਕਿ ਕਿਹੜੀ ਭਾਵਨਾ ਹੈ, ਪ੍ਰਭੂ ਨਾਲ ਕਿਹੜੇ ਜੁੜੇ ਹੋਏ ਨੇ, ਉਹ ਇਸ ਮੰਦਿਰ 'ਚ ਜਨਮ ਅਸ਼ਟਮੀ ਮਨਾਉਣ ਵਾਸਤੇ ਜ਼ਰੂਰ ਹੀ ਆਉਂਦੇ ਨੇ। ਇਹ ਸਮਾਰੋਹ ਤਦੇ ਅੱਛਾ ਲੱਗਦਾ ਜਦ ਲੋਕੀ ਸਾਡੇ ਇੱਥੇ ਆਉਣ ਦਰਸ਼ਨ ਕਰਨ, ਕਿਉਂਕਿ ਸੰਗਤ ਦੇਖੋ ਤੁਸੀਂ ਕਿੰਨੀ ਸੰਗਤ ਆਈ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਸਾਡੇ ਇਲਾਕੇ ਦੇ ਕਿਹੜੇ ਹਲਕਾ ਐਮਐਲਏ ਸਾਹਿਬ ਨੇ ਹਰਦੀਪ ਸਿੰਘ ਮੁੰਡੀਆਂ, ਉਹ ਵੀ ਆਏ ਨੇ ਤੇ ਬਾਕੀ ਹੋਰ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਸੀ, ਪ੍ਰਧਾਨ ਸਾਡੇ ਬੀਜੇਪੀ ਦੇ ਟਿੰਕੂ ਜੀ ਆਏ ਨੇ, ਪਾਵਾਦਸ ਦੇ ਪ੍ਰਧਾਨ ਸਾਡੇ ਸੋਨੀ ਪ੍ਰਧਾਨ ਜੀ ਆਏ ਨੇ, ਇੱਥੇ ਲੋਕਲ ਕਿਹੜੇ ਆਪਣੇ ਐਮਸੀ ਹੈਗੇ ਨੇ ਭੋਲਾ ਜੀ, ਨਾਲ ਕਾਲਾ ਜੀ, ਹੋਰ ਦੋ ਚਾਰ ਮਤਲਬ ਕਿ ਬੰਦੇ ਹੋਰ ਬਹੁਤ ਪਤਵੰਤੇ ਸੱਜਣ ਆਏ ਨੇ। ਬਹੁਤ ਖੁਸ਼ੀ ਹੁੰਦੀ ਹੈ ਪ੍ਰਾਚੀਨ ਸ਼ਿਵਾਲਾ ਮੰਦਿਰ ਕਮੇਟੀ ਨੂੰ ਕਿ ਸਾਡੇ ਸੱਦੇ ਤੇ ਸਾਰੇ ਲੋਕੀ ਆਏ ਨੇ, ਕਿਉਂਕਿ ਇਹ ਕਿਹੜਾ ਉਤਸਵ ਹੈ, ਇਹ ਸਾਰਿਆਂ ਦੇ ਇਕੱਠੇ ਹੀ ਮਨਾਉਣਾ ਇਹਨਾਂ ਨੂੰ। ਸਿਰਫ ਇਹ ਨਹੀਂ ਕਿ ਪ੍ਰਬੰਧਕ ਕਮੇਟੀ ਮਨਾਉਂਦੀ ਹੈ, ਕਿ ਸਾਨੂੰ ਪਬਲਿਕ ਦਾ ਸਹਿਯੋਗ ਬਹੁਤ ਜ਼ਿਆਦਾ ਹੈ। ਬਹੁਤ ਆਪਣੇ ਵੱਲੋਂ ਦਾਨ ਵੀ ਕਰਦੇ ਨੇ, ਤਾਂ ਕਿ ਜਿਹੜਾ ਦਾਨ ਹੈ ਇਹ ਮੰਦਿਰ ਦੇ ਨਿਰਮਾਣ ਦੇ ਕੰਮ ਤੇ ਲਾ ਰਹੇ ਹਾਂ ਅਸੀਂ, ਕਿਉਂਕਿ ਜਿੰਨਾ ਵੀ ਫੰਡ ਹੁੰਦਾ ਹੈ, ਤੁਸੀਂ ਦੇਖ ਰਹੇ ਹੋ ਮੰਦਿਰ ਦੀ ਕਿੰਨੀ ਸ਼ੋਭਾ ਵੱਧ ਗਈ ਹੈ। ਅੱਜ ਤੋਂ ਪਹਿਲਾਂ ਬਹੁਤ ਮੰਦਿਰ ਯਾਨੀ ਕਿ ਛੋਟਾ ਜਿਹਾ ਹੁੰਦਾ ਸੀ, ਬਹੁਤ ਵਿਸ਼ਾਲ ਹੋ ਗਿਆ ਔਰ ਇੰਨੀਆਂ ਨਵੀਆਂ ਨਵੀਆਂ ਝਾਕੀਆਂ ਬਣੀਆਂ ਨੇ। ਇਹ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਹੈ। ਜਿਹੜੇ ਦਾਨੀ ਪੁਰਸ਼ ਦਾਨ ਕਰਦੇ ਨੇ, ਅਸੀਂ ਉਹਨਾਂ ਦਾ ਬਹੁਤ ਸਹਿਯੋਗ ਕਰਦੇ ਹਾਂ। ਔਰ ਸਭ ਤੋਂ ਵਿਸ਼ੇਸ਼ ਤੁਹਾਨੂੰ ਇੱਕ ਦੱਸੀਏ ਕਿ ਇੱਥੇ ਇੱਕ ਜਿਹੜੀ ਮਹਿਲਾ ਮੰਡਲ ਹੈ, ਮਹਿਲਾ ਮੰਡਲ ਨੇ ਅੱਜ ਤੱਕ ਸਾਡੀ ਪ੍ਰਬੰਧਕ ਕਮੇਟੀ ਨੂੰ, ਸ਼ਿਵਾਲਾ ਮੰਦਿਰ ਕਮੇਟੀ ਨੂੰ 11 ਲੱਖ ਰੁਪਏ ਦਾਨ ਦਿੱਤਾ ਹੈ। ਇਸ ਵਾਰ 2 ਲੱਖ ਦਿੱਤਾ ਸੀ, ਇਸ ਤੋਂ ਪਿਛਲੀ ਵਾਰ ਨਵੰਬਰ 'ਚ 1.5 ਲੱਖ ਦਿੱਤਾ ਸੀ, ਉਸ ਤੋਂ ਪਹਿਲਾਂ 1,31,000, 1,31,000, ਯਾਨੀ ਕਿ 11-12 ਲੱਖ ਰੁਪਏ ਅੱਜ ਤੱਕ ਦਾਨ ਕਰ ਚੁੱਕੇ ਨੇ। ਉਹ ਭਜਨ ਮੰਡਲੀ ਇੱਥੇ ਭਜਨ ਕਰਦੀ ਹੈ ਵੀਰਵਾਰ ਨੂੰ, ਬਹੁਤ ਵਧੀਆ ਮਤਲਬ ਕਿ ਲੱਗਦਾ ਹੈ, ਕਿਉਂਕਿ ਪਰਮਾਤਮਾ ਦੇ ਨਾਲ ਜੁੜੇ ਹੋਏ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਇਹ ਕਿਹੜੇ ਉਤਸਵ ਨੇ ਮਨਾਏ ਜਾਣ ਔਰ ਜਨਮ ਅਸ਼ਟਮੀ ਔਰ ਸ਼ਿਵਰਾਤਰੀ ਇਹ ਮੰਦਿਰ ਕਮੇਟੀ ਵੱਲੋਂ ਮਨਾਈ ਜਾ ਰਹੀ ਹੈ। ਸ਼ੋਭਾ ਯਾਤਰਾ ਵੀ ਅਸੀਂ ਕੱਢਦੇ ਹਾਂ, ਬੇਖਲ ਸ਼ਿਵਰਾਤਰੀ ਨੂੰ ਸ਼ੋਭਾ ਯਾਤਰਾ ਵੀ ਕੱਢਦੇ ਹਾਂ। ਔਰ ਹੁਣ ਤੁਸੀਂ ਦੇਖੋਗੇ ਹਾਲ ਦੇ ਵਿੱਚ ਪਾਰਟੀ ਕਿਹੜੀ ਸਿੰਗਰ ਵਾਲੀ ਆਈ ਹੈ, ਬਹੁਤ ਵਧੀਆ ਮਤਲਬ ਕਿ ਭਜਨ ਮੰਡਲੀ ਆਈ ਹੋਈ ਹੈ, ਉਹ ਗੀਤ ਗਾਉਂਦੇ ਨੇ, ਭਜਨ ਗਾਉਂਦੇ ਨੇ ਔਰ ਲੋਕਾਂ ਦਾ ਉਤਸ਼ਾਹ ਬਹੁਤ ਹੈ। ਕਿਵੇਂ ਮਤਲਬ ਕਿ ਲੋਕੀ ਖੁਸ਼ੀ ਨਾਲ ਨੱਚਦੇ ਨੇ, ਮਸਤੀ 'ਚ ਨੱਚਦੇ ਨੇ, ਪ੍ਰਭੂ ਨੂੰ ਯਾਦ ਕਰਦੇ ਨੇ। ਇਹ ਰਾਧਾ ਕ੍ਰਿਸ਼ਨ ਦੀ ਜੋੜੀ ਹੈ, ਇਹਨਾਂ ਦੀ ਕਿਰਪਾ ਨਾਲ ਹੀ ਸਭ ਕੁਝ ਚੱਲ ਰਿਹਾ ਹੈ। ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ।
ਜਿਹੜੀਆਂ ਮੰਦਿਰ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ, ਜਿਸ ਤਰ੍ਹਾਂ ਅੱਜ ਛੋਟੇ ਛੋਟੇ ਬੱਚੇ ਵੀ ਜਿਹੜੇ ਭਗਵਾਨ ਸ੍ਰੀ ਕ੍ਰਿਸ਼ਨ ਦਾ ਰੂਪ ਜਿਹੜੇ ਦਰਸਾਏ ਗਏ ਨੇ, ਕਿੰਨੇ ਸਮੇਂ ਤੋਂ ਜਿਹੜੀਆਂ ਤਿਆਰੀਆਂ ਨੇ?
ਹਾਂਜੀ, ਇਹ ਹੈ ਕਿ ਮਤਲਬ ਕਿ ਹਰ ਸਾਲ ਹੀ ਝਾਂਕੀਆਂ ਬਣਦੀਆਂ ਨੇ। ਤੁਸੀਂ ਦੇਖਦੇ ਹੋਗੇ ਇੱਥੇ ਝਾਂਕੀਆਂ ਬਣੀਆਂ, ਛੋਟੇ ਛੋਟੇ ਬੱਚਿਆਂ ਨੂੰ ਸ਼ੌਕ ਹੁੰਦਾ ਹੈ। ਕੋਈ ਲੜਕੀ ਹੈ ਛੋਟੀ ਜੀ, ਉਹ ਮਾਤਾ ਦੇ ਰੂਪ ਰਾਧਾ ਕ੍ਰਿਸ਼ਨ, ਰਾਧਾ ਬਣਦੀ ਹੈ, ਕੋਈ ਕ੍ਰਿਸ਼ਨ ਦੇ ਰੂਪ ਚ ਆਉਂਦਾ ਹੈ, ਕੋਈ ਮਤਲਬ ਕਿ ਸ਼ਿਵ ਜੀ ਦੇ ਰੂਪ ਚ ਆ ਰਹੇ ਆ। ਇਹ ਮਤਲਬ ਕਿ ਬੱਚਿਆਂ ਨੂੰ ਸ਼ੌਕ ਹੈ। ਤੁਸੀਂ ਦੇਖੋ, ਜਿੰਨੇ ਵੀ ਆ ਯੂਪੀ ਵਾਲੇ ਬੰਦੇ ਨੇ, ਛੋਟੇ ਛੋਟੇ ਬੱਚਿਆਂ ਨੂੰ ਸਜਾ ਕੇ ਲਿਆਉਂਦੇ ਨੇ, ਮਤਲਬ ਕਿ ਉਹਨਾਂ ਦੀ ਡਰੈਸ ਪੂਰੀ ਪਾ ਕੇ, ਤਾਂ ਕਿ ਲੋਕੀ ਦੇਖ ਕੇ ਆਨੰਦ ਮਾਣਦੇ ਨੇ, ਵਾਕਈ ਯਾਰ ਬੱਚਿਆਂ ਦਾ ਸ਼ੌਕ ਹੈ। ਉਹ ਸਿਰਫ ਪ੍ਰਭੂ ਰੂਪ ਹੀ ਹੁੰਦਾ ਹੈ।
ਇਹਨਾਂ ਲਈ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਜਾਂਦੇ ਨੇ?
ਹਾਂਜੀ।
ਕੀ ਮਤਲਬ ਪ੍ਰਬੰਧ ਵਿੱਚ ਕਿਸ ਤਰ੍ਹਾਂ ਦਾ ਜਿਹੜਾ?
ਇਹ ਸਾਡੀ ਪ੍ਰਬੰਧਕ ਕਮੇਟੀ ਹੈ ਜੀ। ਪ੍ਰਬੰਧਕ ਕਮੇਟੀ ਹਰ ਤਰ੍ਹਾਂ ਦੀ ਮਤਲਬ ਕਿ ਸਾਡੀ ਮੀਟਿੰਗ ਹੁੰਦੀ ਹੈ, ਫਿਰ ਡਿਊਟੀ ਲੱਗ ਜਾਂਦੀ ਵੀ ਕਿਹੜੇ ਬੰਦੇ ਨੇ ਕੀ ਕੰਮ ਕਰਨਾ ਹੈ। ਹੁਣ ਤੁਸੀਂ ਬਾਹਰ ਦੇਖੋ, ਜਿੰਨੇ ਵੀ ਸਾਡੇ ਮੰਦਰ ਲੱਗੇ ਨੇ, ਸੇਵਕ ਨੇ, ਉਹ ਸਾਰੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਨੇ ਤਾਂ ਕਿ ਮੰਦਰ ਦੀ ਕਿਹੜੀ ਵਿਵਸਥਾ ਚੰਗੀ ਤਰ੍ਹਾਂ ਚੱਲਦੀ ਰਹੇ। ਦੇਖੋ, ਸਿਸਟਮ ਆਉਣ ਦਾ ਔਰ ਜਾਣ ਦਾ ਵਧੀਆ ਹੋਇਆ, ਪ੍ਰਸ਼ਾਦ ਵੰਡ ਰਹੇ ਆ, ਸਾਰਿਆਂ ਨੂੰ ਪ੍ਰਸ਼ਾਦ ਮਿਲੇਗਾ। ਔਰ ਹਾਲ ਦੇ ਵਿੱਚ ਭਜਨ ਮੰਡਲੀ ਹੈ, ਬਹੁਤ ਵਧੀਆ, ਮਤਲਬ ਕਿ ਲੋਕਾਂ ਦਾ ਸਹਿਯੋਗ ਹੈ, ਲੋਕੀ ਆਉਂਦੇ ਨੇ, ਆਨੰਦ ਮਾਣਦੇ ਨੇ। ਔਰ ਅਸੀਂ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਹੀ ਇੱਕ ਉਤਸਵ ਮਨਾਏ ਜਾਣ ਲੋਕਾਂ ਦੇ ਸਹਿਯੋਗ ਨਾਲ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ।